ਅੱਜ ਤਾਂ ਕੁੜੀ ਨੂੰ ਸੁਨੇਹਾ ਹੀ ਜਾਗ ਆ ਗਈ। ਦੱਸੋ ਕਿਉਂ? Happy birthday to you. ਸੰਗ ਗਿਆ ਸੀ? ਦੱਸ, ਬੋਲ।
Thank you.
Thank you. ਚਲੋ ਚਾਹ ਪੀਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਕੀਤੀ ਆ ਸਮਰੀਤ ਦੇ ਬਰਥਡੇ ਦੀ, ਬਰਥਡੇ ਵਿਸ਼ ਕੀਤਾ ਆਪਾਂ, ਹਨਾ। ਚਲੋ ਵੀ ਬੱਚੇ ਜਵਾਕੜੀ ਨੂੰ ਬਹੁਤ ਜ਼ਿਆਦਾ ਚਾਅ ਸੀ ਆਪਦੇ ਬਰਥਡੇ ਦਾ। ਹਾਂਜੀ, ਫੜਾਉਣੀ ਆ ਸੋਨਾ ਵੀ ਚਾਹ। ਤੁਸੀਂ ਨੀ ਦੀਦੀ ਨੂੰ ਵਿਸ਼ ਕੀਤਾ?
Happy birthday. Thank you.
Happy birthday. ਹੋਰ ਸੁਣਾ ਨਵਰੀਤ, ਸਮਰੀਤ। ਕੀ ਕੈਂਡੀਆਂ ਲੈ ਕੇ ਆਉਣਗੀਆਂ ਫਿਰ ਵਿਚਾਰੀ ਦੀਆਂ ਕੱਲ੍ਹ ਦੀਆਂ ਕੈਂਡੀਆਂ ਨਹੀਂ ਲੋੜਾਂਗਾ, ਹੁਣ ਲੈ ਕੇ ਆਊਗੀ ਨਹਾ ਕੇ, ਹਨਾ।
ਡੈਡੀ ਲਗਾਊਗਾ ਦੋ ਪੈਕ।
ਦੋ ਪੈਕ ਲੈ ਕੇ ਆਉਣਾ, ਲੈ ਆਈ।
ਡੈਡੀ ਤਾਂ ਵਿਚਾਰਾ ਸੁੱਤਾ ਪਿਆ।
ਕੋਈ ਗੱਲ ਨਹੀਂ, ਉੱਠ ਖੜਨਗੇ। ਚਲੋ ਨਾ ਚਾਹ ਪੀ ਕੇ ਕਿਰਾ ਨਹਾ ਆਇਓ ਤੇ ਆਪਾਂ ਫੇਰ ਕਰਦੇ ਹਾਂ ਆਪਣੇ ਵਲੌਗ ਦੀ ਸਟਾਰਟਿੰਗ। ਲਓ ਜੀ, ਸਮਰੀਤ ਦੇ ਬਰਥਡੇ ਵਾਲੇ ਦਿਨ ਆ ਗਿਆ ਰੱਬ ਚੜ੍ਹ ਕੇ। ਤੇ ਦੇਖੋ ਕੀ ਬਣਦਾ। ਚੀਜੀ ਦਾ ਆਇਆ, ਉਹ ਬੈਠਾ ਖੇਡੀ ਜਾਂਦਾ। ਕਿੱਡੇ ਸੋਹਣੇ ਬੱਦਲ ਐ, ਜੇ ਵਰ ਜਾਣ ਇਹ। ਨਵਰੀਤ ਦੇ ਗਈ ਚੀਜੀ ਕਾਕੂ ਨੂੰ।
ਮੰਮਾ, ਦੇਖਿਓ ਮੇਰੇ ਲੱਤ ਮੱਛਰ ਲੜਿਆ।
ਦੇਖਾਂ, ਬਸ ਹੁਣ ਮੱਛਰ ਚੱਲ ਪੈਣਾ, ਆਹੀ ਕੁਛ ਰਹਿਣਾ। ਚਲੋ ਨਵਰੀ, ਉਹ ਸਮਰੀਤ ਨਾ ਆਈ ਪੁੱਤਰ। ਸਵਾ ਛੇ ਹੋ ਗਏ, ਆਪਾਂ ਲੇਟ ਐ। ਮੇਰਾ ਅੱਜ ਸੂਟ ਵੀ ਪ੍ਰੈਸ ਕਰਨ ਵਾਲਾ ਪਿਆ।
ਮੈਂ ਕਿਹਾ ਸੀ ਨਾ ਸਵਾ ਛੇ ਹੋ ਗਏ।
ਹੂੰ
ਮੈਂ ਕਿਹਾ ਸੀ ਨਾ। ਤੂੰ ਕੀ ਕਹਿ ਕੇ ਆਈ ਹੋਈ ਅਬ?
ਸਵਾ ਛੇ ਹੋ ਗਏ।
ਹਾਂ, ਕੀ ਕਹਿ ਕੇ ਆਈ? ਮੈਂ ਕੀ ਆਈ ਸੀ? ਐਲਾ ਚੀਜੀ ਸ਼ਿਮੂ।
ਤੇ ਆਪਣੇ ਦਾ ਮੀਂਹ ਭੁੱਲ ਗਿਆ ਕਿਰਾ ਤਾਂ ਥੋੜਾ ਹਜੇ ਬਟ ਆ ਰਿਹਾ। ਦੇਖੋ ਕੀ ਬਣਦਾ।
ਲਓ ਜੀ, ਆਉਣ ਲੱਗ ਹੀ ਗਿਆ ਬੁਲਬੁਲਿਆਂ ਵਾਲਾ, ਬੁਲਬੁਲਿਆਂ ਵਾਲਾ ਮੀਂਹ, ਬੁਲਬੁਲਿਆਂ ਵਾਲਾ। ਦੇਖ ਲਾ ਹੁਣ ਉਹ ਕਾਲੀ ਜੀ ਨਾ ਖਾਣ ਲੱਗ ਗਈ ਪੱਠੇ, ਖਾਂਦੀ ਨਹੀਂ, ਨਹੀਂ ਖੜੀ ਰਹੂਗੀ ਪਿੱਠ ਕਰਕੇ ਖੁਰਨੀਆਂ ਦੇ ਕੰਨੀ। ਉਹਨਾਂ ਦੇ ਉੱਤੇ ਚਾਦਰਾਂ ਦਾ ਪਾਣੀ ਪਈ ਜਾਂਦਾ। ਹੁਣ ਇਕੱਠੀਆਂ ਹੋਣ ਵੀ ਲੱਗ ਗਈਆਂ ਛੇਤੀ।
ਮੰਮਾ ਦੀ ਅੱਜ ਬੋਤਲ ਭਰੀ ਹੈ।
ਕੋਈ ਨਹੀਂ, ਮੈਂ ਨਹਾ ਕੇ ਆਉਣਾਗਾ। ਸਮਰੀਤ ਹੋ ਗਈ ਖੁਸ਼, ਸਮਰੀਤ ਨੂੰ ਸਭ ਕੁਝ ਮਿਲ ਗਿਆ ਹੁਣ। ਤੇ ਮੈਂ ਸਮਰੀਤ ਦੇ ਚਾਚਾ ਜੀ ਬਰਥਡੇ ਵਿਸ਼ ਕਰਨ ਆਏ ਨੇ। ਦੇਖਦੇ ਹਾਂ ਬੋਲ ਹਾਏ, ਸੜੀਆਂ ਚੱਪਲਾਂ ਲੈ ਕੇ ਅੰਦਰ ਵੜ ਗਿਆ।
ਸੁਰਿੰਦਰ ਤੇਰਾ ਮੇਰੀ ਗੱਲ ਸੁਣ, ਵੀਰ ਮੇਰੇ ਕੋਲ ਨਹੀਂ, ਉਹ ਵੀਰ ਨਹੀਂ ਆਇਆ ਤਾਂ ਆਇਆ ਨਹੀਂ।
ਤੈਨੂੰ ਸੰਗ ਨਹੀਂ ਆਉਂਦੀ, ਤੈਨੂੰ ਸੰਗ ਨਹੀਂ ਆਉਂਦੀ ਮਾੜੀ ਮੋਟੀ, ਤੈਨੂੰ ਸੰਗ ਨਹੀਂ ਆਉਂਦੀ?
ਕਿਉਂ?
ਕੁ- ਕੁੜੀ ਨੂੰ ਕੀ ਕਹਿ ਤਾ?
ਕਹਿ ਤਾਂ ਮੈਂ ਉਹਨੂੰ ਪੁੱਛੂ।
ਕਦੋਂ ਕਹਤਾ ਪੁੱਤ? ਕਿਹਾ ਤੈਨੂੰ ਇਹਨੇ ਕਦੋਂ ਕਹਤਾ?
ਹਾਂ ਕੇ
ਮੇਰੇ ਸਾਹਮਣੇ ਤਾਂ ਆਇਆ
ਮੰਮੀ ਬਾਹਰ ਗਏ।
ਬਾਹਰ।
ਨਹੀਂ ਆਇਆ, ਨਹੀਂ ਤਾਂ ਵੀ ਆਉਂਦਾ ਨਹੀਂ ਅੱਜ, ਪਤਾ ਨਹੀਂ ਆਊਗਾ ਹੀ।
ਕਿੱਡੇ ਕਿੱਡੇ ਚੱਲ
ਇਸ ਦਾ ਜਕਾਤ ਕੱਢ ਦੇ ਝੋਨੇ ਚੋਂ।
ਐਨਾ ਕਿਹਦੇ ਨਾਲ ਹਾਸੇ ਮਜ਼ਾਕ ਕਰਦੀ ਰਹਿੰਦੀ ਆ। ਦੇਖੋ ਸਾਡੇ ਇਹੋ ਜਿਹਾ ਮੀਂਹ ਪਿਆ, ਇੰਨੀ ਕੁ ਜ਼ਿਆਦਾ ਗਰਮੈਸ਼, ਆਖੋਗੇ ਤੁਸੀਂ ਨਹੀਂ ਲੋਟ ਆਉਂਦੇ।
ਆਦੀ ਚਾਰ ਕੰਮ ਕਰਨਾ।
ਤੇ ਧੁੱਪ ਨਿਕਲੀ ਸੀ, ਹੁਣ ਫੇਰ ਮਾੜੇ ਜਿਹੇ ਬੱਦਲ ਜਿਹੇ ਆ ਗਏ ਤੇ ਪਾ ਕੇ ਥੋੜਾ ਜਿਹਾ ਮੀਂਹ ਤੇ ਧੁੱਪ ਕੱਢ ਲਈ ਸੀ।
ਠੀਕ ਆ, ਉਦੋਂ ਰੱਖ ਲਵਾਏਗਾ।
ਸ਼ੁਕਰ ਆ ਹੁਣ ਤਾਂ ਮਾੜੇ ਜਿਹੇ ਬੱਦਲ ਆ ਗਏ, ਕਿਉਂਕਿ ਮੀਂਹ ਪੈਣ ਦੇ ਨਾਲ ਦੀ ਨਾਲ ਹੈ ਜਿਹੜੀ ਧੁੱਪ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਹੈਗੀ ਗੀ। ਚਲੋ ਜੀ, ਆਪਾਂ ਚੱਲਦੇ ਹਾਂ ਸਕੂਲ। ਇਹਨੇ ਆਪਦਾ ਕੋਟਾ ਪੂਰਾ ਕਰ ਲਿਆ ਹਨਾ ਸਮਰੀਤ? ਕਰ ਲਿਆ ਕੋਟਾ ਪੂਰਾ?
ਇੱਕ ਤਾਂ ਤਿੰਨ ਪੈਕਟ ਲੈ ਕੇ ਗਏ ਸੀ, ਇੱਕ ਪੈਕਟ ਤਾਂ ਮੰਮੀ ਦੇ ਪਰਸ ਵਿੱਚ ਆ। ਮੈਂ ਮੰਮੀ ਕੋਲੇ ਲੈ
ਠੀਕ ਹੈ, ਠੀਕ ਹੈ। ਚਲੋ ਮੈਂ ਆਪਦੀ ਰੋਟੀ ਪੈਕ ਕਰਾਂ, ਫਿਰ ਬਣਾਉਣੇ ਆਪਾਂ ਬਲੌਗ।
ਸਾਡੀ ਤਾਂ
ਲਓ ਜੀ, ਗੱਡੀ ਸ਼ੱਡੀ ਆਪਣੀ ਤਿਆਰ ਹੈ ਤੇ ਟਾਈਮ ਹੋ ਗਿਆ ਪੰਜ ਦਾ, ਨਹੀਂ ਸੌਰੀ, ਪੌਣੇ ਛੇ ਹੋ ਗਏ। ਅੱਜ ਆਪਾਂ ਸਕੂਲ ਤੋਂ ਆ ਕੇ ਬਿਲਕੁਲ ਵੀ ਜਿਹੜਾ ਬਲੌਗ ਨਹੀਂ ਬਣਾਇਆ, ਕਿਉਂਕਿ ਪਤਾ ਹੀ ਹੈ ਕਿ ਅੱਜ ਸਮਰੀਤ ਦਾ ਬਰਥਡੇ ਹੋਣ ਕਰਕੇ ਇੱਕ ਮੇਰੀ ਕਿਊਟ ਭਾਂਜੀ ਅਹ ਸਵਨੀਤ ਦਾ ਬਰਥਡੇ ਹੈ। ਹੈਪੀ ਬਰਥਡੇ ਪੁੱਤ। ਵੈਸੇ ਉਹਨੂੰ ਆਪਾਂ ਸ਼ੁਭਾ ਵੀਡੀਓ ਸ਼ੁਭਾ ਸੁਬਾ ਵੀਡੀਓ ਕਾਲ ਕਰਕੇ ਆਪਾਂ ਵਿਸ਼ ਕਰਤਾ ਸੀ।
ਮੰਮਾ ਸਿਰ ਨੇ ਬੰਦਾ।
ਤੇ ਸੱਚ ਇੱਕ ਆਪਾਂ ਭੈਣ ਦਾ ਨਾਮ ਲੈਣਾ ਹਨਾ, ਉਹਨਾਂ ਨੇ ਵੀ ਕਿਹਾ ਸੀ ਕਿ ਪਲੀਜ਼ ਸਾਡਾ ਵੀ ਬਲੌਗ ਦੇ ਵਿੱਚ ਨਾਮ ਲਿਓ। ਇੱਕ ਭੈਣ ਦਾ ਨਾਮ ਹੈਗਾ ਅਰਸ਼ ਤੇ ਇੱਕ ਹੈਗੇ ਇੱਕ ਹੈਗੇ ਨੇ ਰਮਨ ਦੌਲਤ। ਤੇ ਉਹ ਭੈਣ ਪਤਾ ਨਹੀਂ ਪਿੰਡ ਦਿਆਲਪੁਰੇ ਤੋਂ, ਉਹਨਾਂ ਭੈਣ ਦਾ ਵੀ ਨਾਂ ਰਮਨ ਹੈ, ਮੇਰਾ ਵੀ ਨਾਂ ਰਮਨ ਹੈ। ਇੱਕ ਹੋਰ ਵੀ ਕਈਆਂ ਦੇ ਜਿਹੜੇ ਹੁੰਦੇ ਨੇ ਕਮੈਂਟ ਆਉਂਦੇ ਹੁੰਦੇ ਨੇ, ਤੇ ਉਹਨਾਂ ਦਾ ਨਾਮ ਵੀ ਬੋਲ ਦਾਂਗੇ ਜੀ ਤੁਹਾਡਾ ਵੀ, ਤੇ ਨਾਮ ਬੋਲਣਾ ਜ਼ਰੂਰੀ ਆ।
ਮੰਮੀ ਅਸੀਂ ਹਾਂ ਸਾਡਾ ਵੀ ਆ ਫਲ। ਨਵਰੀਤ ਸਮਰੀਤ
ਲਓ ਜੀ, ਆਪਾਂ ਤੁਹਾਡਾ ਨਾਮ ਬੋਲਤਾ ਤੇ ਤੁਸੀਂ ਪਲੀਜ਼ ਵਲੌਗ ਨੂੰ ਵਾਚ ਕਰਿਓ ਤੇ ਤੁਹਾਨੂੰ ਪਤਾ ਲੱਗ ਜਾਣਾ ਕਿ ਅਸੀਂ ਤੁਹਾਡਾ ਜਿਹੜਾ ਵਲੌਗ ਦੇ ਵਿੱਚ ਨਾਮ ਹੈ ਜਿਹੜਾ ਬੋਲਤਾ।
ਚੱਲ ਕੇ ਬੈਠ ਹੋ
ਤੇ ਹੁਣ ਟਾਈਮ ਹੋ ਗਿਆ ਛੇ ਦਾ, ਕਿਉਂਕਿ ਇਹ ਤੋਂ ਪਹਿਲਾਂ ਆਪਾਂ ਸਾਰੇ ਜਿਹੜੇ ਕੰਮ ਕਾਰ ਆ ਸਾਰੇ ਨਿਪਟਾ ਤੇ ਅੱਜ ਧਾਰਾਂ ਵਗੈਰਾ, ਕੱਪੜੇ, ਭਾਂਡੇ, ਸਭ ਕੁਝ, ਦੁੱਧ ਬਾਅਦ ਸਾਫ ਸਫਾਈ ਕਰਤੀ ਹੈਗੀ ਨਵਰੀਤ ਲੋ। ਤੇ ਹੁਣ ਹਨਾ ਫਿਰ ਆਪਣੀ ਪਲੈਨਿੰਗ ਬਣ ਗਈ ਸੀਗੀ ਜਾਣ ਦੀ, ਤੇ ਆਪਾਂ ਹੋ ਰਹੇ ਸੀ ਰੈਡੀ ਸ਼ੈਡੀ।
ਰੈਡੀ।
ਤੇ ਬੱਚਿਆਂ ਨੇ ਦੇਖੋ ਕਿਵੇਂ ਬੈੱਡ ਦੇ ਉੱਪਰ ਖਲਾਰਾ ਪਾਇਆ ਹੋਇਆ ਹੈਗਾ, ਲੱਗੀਆਂ ਪਈਆਂ ਹੋਈਆਂ ਹੈਗੀਆਂ ਰੈਡੀ ਹੋਣ। ਤੇ ਬਸ ਆਪਾਂ ਮੰਮੀ ਵੀ ਚੱਲਣਗੇ ਨਾਲ।
ਮਮਾ, ਮੀਡੀਆਂ ਨਾ ਖੋਲਿਓ ਮੇਰੀਆਂ।
ਮੀਡੀਆਂ ਤਾਂ ਕਰਨੀਆਂ ਹੀ ਆ, ਹੁਣ ਮੀਡੀਆ ਤੋਂ ਬਿਨਾਂ ਤਾਂ ਨਹੀਂ ਜਾਏਂਗੀ।
ਮਮਾ, ਮੀਡੀਆਂ ਖੋਲਿਓ ਨਾ ਮੇਰੀਆਂ।
ਤੇ ਮੈਂ ਖੋਲੂੰਗੀ, ਤੇ ਮਨਪ੍ਰੀਤ ਵੀ ਜਾਊਗੀ ਆਪਣੀ ਨਾਲ ਤੇ ਮੰਮੀ ਜਾਣਗੇ। ਤੇ ਬੀਬੀ ਜੀ ਤੋਂ ਕਿਉਂਕਿ ਫਿਰ ਉੱਥੇ ਪੌੜੀਆਂ ਵਗੈਰਾ ਹੁੰਦੀਆਂ ਹਨਾ, ਉਹਨਾਂ ਤੋਂ ਨਹੀਂ ਚੜਿਆ ਜਾਂਦਾ ਹੈਗਾ, ਤਾਂ ਕਰਕੇ। ਵੈਸੇ ਆਪਾਂ ਫਸਟ ਟਾਈਮ ਹੀ ਜਿਹੜਾ ਘਰ ਤੋਂ ਬਾਅਦ ਆਪਾਂ ਕੇਕ ਕੱਟਾਂਗੇ, ਨਹੀਂ ਤਾਂ ਆਪਾਂ ਘਰੇ ਵੀ ਆਈ ਵਾਰ ਹਾਂ ਕੇਕ ਕੱਟਦੇ ਹੁੰਦੇ ਆ। ਇਸ ਵਾਰ ਆਪਾਂ ਇੱਕ ਆਪਾਂ ਪਾਰਟੀ ਦੇਣੀ ਸੀ, ਆਪਣੀ ਪਾਰਟੀ ਸੀਗੀ ਪੈਂਡਿੰਗ ਪੇਂਡੂ ਬਲੌਗਰ ਵੀਰ ਦਿਲਖੁਸ਼ ਤੇ ਵੀਰਪਾਲ ਤੇ ਅਮਨਿੰਦਰ ਦੀਦੀ ਨੂੰ, ਉਹਨਾਂ ਨੂੰ ਵੀ ਆਪਾਂ ਇਨਵਾਈਟ ਕੀਤਾ ਤੇ ਉਹ ਵੀ ਆਉਣਗੇ ਤੇ ਉੱਥੇ ਆਪਾਂ ਮਿਲਦੇ ਹਾਂ, ਤੁਹਾਨੂੰ ਵੀ ਮਿਲਾਵਾਂਗੇ ਤੇ ਬਲੌਗ ਵੀ ਜ਼ਰੂਰ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਪਲੀਜ਼ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਆਪਾਂ ਹੁਣ ਬੱਚਿਆਂ ਨੂੰ ਰੈਡੀ ਕਰਦੇ, ਫਿਰ ਆਪਾਂ ਲੇਟ ਹੋ ਜਾਂਗੇ, ਨਹੀਂ ਫਿਰ ਆਪਣੇ ਗਾਲਾਂ ਪੈਣਗੀਆਂ ਫਿਰ। ਦਾਦੀ ਪੋਤਾ ਬੈਠੇ ਨੇ ਅੱਜ, ਪਹਿਲੇ ਦਿਨ ਹੋਣਾ ਇਸ ਟਾਈਮ ਘਰੇ ਨੇ। ਇੱਧਰ ਦੇਖੋ ਅੱਜ ਸਿਖਰ ਦੁਪਹਿਰੇ ਨਹੀਂ ਮੰਮੀ ਸੂਰਜ ਨੂੰ ਦੇਖ ਕੇ ਕੰਮ ਕਰਦੀ। ਅੱਜ ਦੇਖੋ ਅੱਜ ਜਾਣਾ ਨਾ ਫਿਰ ਛੇ ਵਜੇ ਰੋਟੀ ਲੱਗੀ ਪਈ ਹੈ। ਅੱਜ ਇੰਨੀ ਕੁ ਜ਼ਿਆਦਾ ਗਰਮੀ ਸੀ ਨਾ, ਹਾਰ ਕੇ ਪਸ਼ੂਆਂ ਨੂੰ ਇੱਧਰਲੀ ਸਾਈਡ ਆਪਾਂ ਕੂਲਰ ਲਾਇਆ। ਮੀਂਹ ਵੀ ਪਿਆ ਤੇ ਕੋਈ ਫਾਇਦਾ ਵੀ ਨਹੀਂ ਹੋਇਆ। ਮੀਂਹ ਤੋਂ ਬਾਅਦ ਜਿਹੜੀ ਗਰਮੀ ਹੋਈ, ਮੀਂਹ ਥੋੜਾ ਪਿਆ ਸੀ ਹੱਦੋਂ ਨਹੀਂ ਆਉਂਦਾ ਮੀਂਹ, ਸਹੀ ਗੱਲ ਆ। ਮੀਂਹ ਥੋੜਾ ਜਿਹਾ ਪਿਆ ਤੇ ਇਦੋਂ ਬਾਅਦ ਲਾਈਟ ਚਲੀ ਗਈ ਹਨਾ ਉੱਥੇ, ਇੰਨੇ ਕੁ ਜ਼ਿਆਦਾ ਔਖੇ ਹੋਏ। ਫਿਰ ਸਕੂਲ 'ਚ ਜਨਰੇਟਰ ਤਾਂ ਛੱਡ ਲਿਆ ਸੀ ਤੇ ਬਟ ਵੀ ਭਾਈ ਕੋਈ ਹਾਲ ਨਹੀਂ ਹੈਗਾ ਗਾ, ਇੰਨੀ ਕੁ ਜ਼ਿਆਦਾ ਗਰਮੀ ਸੀਗੀ ਅੱਜ।
ਇਧਰ ਆਪਣੇ ਕੱਸੇ ਵਾਲੇ ਖੇਤਾਂ ਤਾਂ ਭੂਰ ਹੀ ਹੈ ਜਮਾਂ। ਹੂੰ
ਉਹ ਕਿਹੜਾ ਚੰਨ ਦੇ ਚ ਮੀਂਹ ਪਾਇਆ ਜਿਹੜਾ ਭੋਰਾ ਪਾ ਛਿੜਕਾ ਛੰਬੀ ਜੀ ਕੀਤੀ ਸੀ ਬਸ।
ਉਸ ਖੇਤਾਂ 'ਚ ਸੀਗਾ ਆਪਣੇ, ਉਸ ਖੇਤਾਂ ਆਪਣੇ ਸੀਗਾ, ਇਧਰ ਘਰ ਵਾਲੇ ਵਾਹਨ ਚ ਤਾਂ ਜਮਾਂ ਹੀ ਐਣੀ ਭੂਰ ਜੀ ਇਧਰ।
ਹੂੰ ਓਹੋ ਐਂ ਤਾਂ ਵਰਦਾ ਪੂਰਾ, ਪਤਾ ਨਹੀਂ ਕਿਵੇਂ। ਜਿਹੜਾ ਮਹੀਨਾ ਕੁ ਪਹਿਲਾਂ ਪਿਆ ਸੀਗਾ ਵੀ ਨਾਲ ਵਧੀਆ ਪੂਰੀ ਤੇਜ਼ ਹਵਾ ਚੱਲਦੀ ਸੀਗੀ, ਉਦੋਂ ਮੀਂਹ ਪਏ ਦਾ ਕੋਈ ਅਸਰ ਹੋਇਆ ਸੀਗਾ। ਜਦੋਂ ਐ ਮੀਂਹ ਪੈ ਕੇ ਗੁੰਮ ਕਰ ਲੈਣਾ ਹਨਾ ਜਮਾ ਵੀ, ਹਵਾ ਤਾਂ ਪਤਾ ਨਹੀਂ ਕਿਵੇਂ ਛੱਡਣਾ ਹੀ ਭੁੱਲ ਗਿਆ। ਲਓ ਜੀ, ਮੈਂ ਆਪਦੇ ਕੱਪੜੇ ਕੱਢ ਕੇ ਰੱਖ ਗਈ ਸੀਗੀ, ਪਰ ਮੈਂ ਸਟਿਚ ਕਰਨਾ ਸੂਟ ਦਿੱਤਾ ਸੀਗਾ ਤੇ ਬਸ ਨਹੀਂ ਕੀਤਾ ਉਹਨਾਂ ਨੇ, ਤਿਆਰ ਹੀ ਨਹੀਂ ਹੋਇਆ ਹੈਗਾ ਹਜੇ। ਵੈਸੇ ਇਹ ਵੀ ਮੇਰਾ ਤਿਆਰ ਕੀਤਾ ਪਿਆ ਸੀਗਾ ਸੂਟ, ਸਟਿਚ ਕੀਤਾ, ਮੈਂ ਪਾਇਆ ਹੀ ਨਹੀਂ ਸੀਗਾ ਹਜੇ ਤੱਕ ਸਕੂਲ 'ਚ। ਇਹ ਵੀ ਤਿਆਰ ਕੀਤਾ ਪਿਆ ਸੀ, ਕਈ ਦਿਨ ਹੋ ਗਏ ਸੂਟ, ਤੇ ਬਸ ਕਿਉਂਕਿ ਉਹੀ ਗੱਲ ਹੈ ਹਨਾ, ਵਾਰੀ ਵਾਰੀ ਉਹੀ ਜਿਵੇਂ ਕਹਿੰਦੇ ਨੇ ਉਹੀ ਪਾਈ ਜਾਂਦੇ ਹੈਗੇ, ਜੀ ਨਹੀਂ ਕਰਦਾ ਹੈਗਾ ਸਕੂਲ ਦੇ ਵਿੱਚ ਵੀ ਨਵੇਂ ਪਾਉਣ ਨੂੰ, ਕਿਉਂਕਿ ਗਰਮੀ ਇੰਨੀ ਕੁ ਜ਼ਿਆਦਾ ਹੈ ਹਨਾ, ਐਵੇਂ ਹੁੰਦਾ ਵੀ ਜਿਹੜੇ ਲੱਗੇ ਆ ਸੂਟ ਬਸ ਉਹੀ ਪਾਏ ਤੁਰੀ ਜਾਂਦੇ ਆ। ਤੇ ਮੈਂ ਕਿਹਾ ਚੱਲ ਇਹ ਪਾਇਆ ਨਹੀਂ ਹੈਗਾ ਕਿਉਂਕਿ ਲਾਈਨਿੰਗ ਵਾਲੇ ਬਈ ਨਹੀਂ ਪੈਂਦੇ, ਗਰਮੀ ਬਹੁਤ ਹੈ, ਤੇ ਤਾਂ ਕਰਕੇ ਆਪਾਂ ਬਸ ਇਹੀ ਸਿੰਪਲ ਸੂਟ ਹੀ ਹੈ ਜਿਹੜਾ ਪਾ ਕੇ ਜਾਵਾਂਗੇ, ਘੰਟਾ ਜਾਣਾ ਬਸ, ਇਹ ਸੂਟ ਪਾ ਲਾਂਗੇ ਫਿਰ। ਹਜੇ ਮੈਂ ਸਕੂਲ 'ਚ ਨਹੀਂ ਪਾਇਆ ਹੈਗਾ ਗਾ, ਕਿਉਂਕਿ ਇਹਦੀ ਨਾ ਜਿਹੜੀ ਬਾਟਮ ਹੈ ਥੋੜ੍ਹੀ ਜਿਹੀ ਇਹਦੇ 'ਚ ਨਾ ਸ਼ਾਈਨਿੰਗ ਜਿਹੀ ਪੈਂਦੀ ਹੈ, ਸ਼ਾਇਦ ਤੁਹਾਨੂੰ ਦਿਖਦੀ, ਮੈਨੂੰ ਤਾਂ ਇੰਝ ਲੱਗਦਾ ਵੀ ਚੁਭੂਗੀ। ਤੇ ਜਦੋਂ ਕੋਈ ਮਾੜਾ ਜਿਹਾ ਕੋਈ ਠੰਡਾ ਮੌਸਮ ਹੋਇਆ ਉਹਦੀ ਪਾਵਾਂਗੇ।
ਆਪਾਂ ਵੀ ਤਿਆਰ।
ਹਾਂਜੀ, ਸਾਡੀ ਬਰਥਡੇ ਗਰਲ ਵੀ ਤਿਆਰ ਹੈ। ਇਹ ਵੀ ਕਹਿੰਦੀ ਸੀ ਫਰੋਕ ਪਾਉਣੀ ਆ, ਮੈਂ ਨਾ ਫਰੋਕ ਨਹੀਂ ਪਾਉਣ ਦਿੱਤੀ ਕਿਉਂਕਿ ਗਰਮੀ ਹੈਗੀ ਹੈਗੀ, ਤੇ ਉਹਨਾਂ ਦੇ ਥੱਲੇ ਵੀ, ਕਿਉਂਕਿ ਉਹਨਾਂ ਦੇ ਥੱਲੇ ਵੀ ਦੂਜਾ ਕੱਪੜਾ ਲੱਗਿਆ ਹੁੰਦਾ ਗਾ ਸਿੰਥੈਟਿਕ ਜਿਹਾ ਹਨਾ, ਉਹ ਵੀ ਕੱਪੜਾ ਸਿੰਥੈਟਿਕ ਜਿਹਾ ਹੀ ਹੁੰਦਾ, ਗਰਮੀ ਹੈਗੀ ਆ ਵੀ ਕੁਛ ਨਹੀਂ ਹੁੰਦਾ ਹੈਗਾ ਐਵੇਂ।
ਮੈਂ ਫਰਾਕ ਪਾਣੀ ਨਹੀਂ।
ਤੇ ਇਹੀ ਵਧੀਆ ਸੂਟ ਹੈ, ਕੈਪਰੀ ਜਿਹੀ ਤੇ ਨਾਲੇ ਟੀ-ਸ਼ਰਟ ਹਨਾ, ਸੌਫਟ ਜਿਹਾ ਕੱਪੜਾ ਵਧੀਆ, ਬੱਚਿਆਂ ਨਾਲੇ ਠੀਕ ਰਹਿੰਦਾ ਗਾ, ਵਿੱਚ ਗਰਮੀ ਨਹੀਂ ਆਉਂਦੀ ਹੈਗੀ ਗੀ, ਕਿਉਂਕਿ ਅੰਦਰ ਅੰਦਰ ਹੀ ਲੱਗਦਾ ਵੀ ਬਾਹਰ ਜਾ ਕੇ ਤਾਂ ਜਮਾਂ ਵੀ ਨਹੀਂ ਆ ਤੁਹਾਨੂੰ ਦਰਖਤ ਦਿਖਾਈ ਦਿੰਦੇ ਹੋਣਗੇ, ਗੂੰਗੇ ਬਣੇ ਪਏ ਆ ਜਮਾਂ। ਚਲੋ ਜੀ ਆਪਾਂ ਵੀ ਤਿਆਰ ਹੁੰਦੇ ਆ।
ਬਣ ਜਾਣਾ ਸੀ
ਲਓ ਜੀ ਆਪਾਂ ਹੋ ਗਏ ਰੈਡੀ ਤੇ
ਮੈਂ ਲਿਪਸਟਿਕ ਵੀ ਲਾਤੀ।
ਮਨਪ੍ਰੀਤ ਵੀ ਆ ਗਈ। ਆਪਾਂ ਰਾਜੇ ਕਹਿੰਦੇ ਆ ਨਾ, ਮਨਪ੍ਰੀਤ ਕਹਿਣਾ ਉਹ ਓਪਰਾ ਜਿਹਾ ਲੱਗਦਾ, ਇਹ ਤੇ ਮਨਪ੍ਰੀਤ ਕਹਿੰਦੇ ਆ।
ਮੰਮਾ, ਤੁਸੀਂ ਮੇਰੀ ਲਿਪਸਟਿਕ ਵੀ ਲਾਤੀ।
ਠੀਕ ਹੈ,
ਮੇਰੇ ਵਾਲੇ ਕੋਲੇ, ਮੇਰੇ ਵਾਲੇ ਕੋਲ।
ਬਸ ਦਾਦੀ ਰਹਿ ਗਈ ਇਹਨਾਂ ਦੀ। ਫੋਨ ਨਾ ਡੇਗਦੀ, ਇੱਧਰ ਚਾਰਜ ਤੇ ਲੱਗਿਆ ਹੋਇਆ। ਲੈ ਤੇਰੇ ਵੱਲ ਫੁਕਰੀ ਆ ਤੂੰ ਪੂਰੀ। ਭਾਈ ਬਾਹਰ ਨਿਕਲਦੇ ਹੋ ਤਾਂ ਗਰਮੀ ਬੂ ਬੂ ਕਰਾਉਂਦੀ ਹੈ। ਉਹ ਭਰ ਦਾਂਗੇ ਬੀਬੀ। ਸਾਰਾ ਨੱਕ ਨੂੰ ਲਾ ਲਿਆ। ਆ ਗਈ ਮੰਮੀ।
ਹੈਲੋ ਜੀ, ਸਤਿ ਸ੍ਰੀ ਅਕਾਲ।
ਬਸ ਜਾਂਦੇ ਜਾਂਦੇ ਉਹ ਕਰ ਦਾਂਗੇ।
ਚਲੋ ਚਲੋ, ਰੈਡੀ।
ਬਾਬੂ।
ਹੂੰ ਬੈਗ ਦੀ ਨਾ ਜਿਹੜੇ ਸੂਟ ਨਾਲ ਦੀ ਹੈਗੀ ਉਹ ਲੈ ਲਓ।
ਏ ਮੈਂ ਲੋਲੀ ਹੋ ਗਈ।
ਹੈਂਕੀ ਇੱਥੇ ਪ੍ਰੈਸ ਵਾਲੇ ਟੇਬਲ ਤੇ ਇੱਧਰ ਹੈਗੇ, ਦਰਾਜ ਚ ਫਿਰ
ਡੈਡੀ, ਮੈਂ ਲੈ ਮੇਰੇ ਕੋਲ ਹੈ ਹੀ ਨਹੀਂ, ਮੈਨੂੰ ਮਿਲਦਾ ਹੀ ਨਹੀਂ।
ਤੁਹਾਡੇ ਕੋਲੇ ਹੈਗੇ ਆ ਛੋਟੇ, ਇੱਧਰ ਡੈਡੀ ਦਾ ਉਹਨਾਂ ਨੂੰ ਦੋ
ਫਿਰ ਕਿੱਥੇ ਹੈ ਮੇਰਾ?
ਹੈਗਾ ਇੱਧਰ ਪਿਆ ਤੋਤੇ ਆ ਹੁਣ।
ਕਿੱਥੇ ਹੈ ਸਮਾਨ? ਨਹੀਂ, ਬਾਹਰ ਪਿਆ। ਪੌੜੀਆਂ ਦੇ ਡੰਗੇ ਆ।
ਆਓ ਸੀ ਬਾਹਰ ਆ ਜਾਓ।
ਚਲੋ।
ਇਸ ਚੱਲੇ
ਲੋ ਜੀ, ਰੈਡੀ ਸ਼ੈਡੀ ਹੋ ਕੇ ਆਪਾਂ ਬਹਿ ਗਏ ਹਾਂ ਗੱਡੀ ਦੇ ਵਿੱਚ ਤੇ ਮੰਮੀ ਦੀ ਵੇਟ ਕਰ ਰਹੇ ਹਾਂ, ਆ ਗਏ ਆ ਗਏ।
ਤੂੰ ਬਗਾ ਬੁਆ।
ਬਾਹਰ ਗਰਮੀ ਨਾ ਬਹਿ ਜਾ, ਸ਼ਰਾਰਤਾਂ ਨਾ ਕਰਿਆ ਕਰ। ਖੁਸ਼ੀ ਕੁੜੀ ਚ ਖੁਸ਼ੀ।
ਮੰਮਾ, ਜਿੱਥੇ ਹੈ ਨਾ ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਆ, ਉਹ ਆ ਪਿੰਡ ਬਲੌਗਰ ਵਾਲਾ।
ਪਿੰਡ ਬਲੌਗਰ ਵਾਲਾ ਕੀ?
ਪਿੰਡ ਬਲੌਗਰ ਵਾਲੇ।
ਹਾਂ, ਉਹ ਆ ਪਿੰਡ।
ਉਹ ਆਈਦਾ ਆ ਗਈ। ਹੁਣ ਇੱਧਰ ਹੀ ਛੱਕ ਲੱਗੀ।
ਹਾਂ, ਓਏ ਟ੍ਰੇਨ ਆ ਗਈ,
ਉਹ ਥੋੜੀ ਕੁ ਗਈ।
ਲੰਘ ਗਈ। ਜਦੋਂ ਵੀ ਆਪਾਂ ਮੰਡੀ ਆਉਣੇ ਤੇ ਫਾਟਕ ਲੱਗਿਆ ਤਾਂ ਲੱਗਿਆ। ਕੋਈ ਹਵਾ ਚੱਲ ਪਈ। ਅੱਛਾ, ਟ੍ਰੇਨ ਡੱਬੀ ਹੈ ਨਾ, ਮੈਂ ਕਿ ਇੱਕਦਮ ਹਵਾ ਚੱਲ ਪਈ ਇੱਥੇ।
ਫੁਲਾਵਰ ਫੁਲਾਵਰ ਅਬ ਚੱਲ
ਫਲਾਵਰ ਫਲਾਵਰ।
ਫਲਾਵਰ ਫਲਾਵਰ।
ਚਲੋ ਯਾਰ,
ਚਲ ਕੋਈ ਨਹੀਂ, ਆਪਾਂ ਨੂੰ ਕਾਹਲੀ ਨਹੀਂ ਕਿਉਂਕਿ ਉਹ ਥੋੜਾ ਜਿਹਾ ਲੇਟ ਹੀ ਹੋ ਜਾਣਗੇ ਵੀਰਪਾਲ ਵਰਗੇ, ਕਹਿੰਦੇ ਵੇਟ ਕਰੋ।
ਚਲੋ ਯਾਰ, ਮੈਨੂੰ ਮਨ ਤਾਂ
ਹੋ ਜੀ, ਆਪਾਂ ਦੇਖਦੇ ਹਾਂ ਕੇਕ।
ਯਾਰ ਕੇਕ ਜੀ ਲੱਗਦੀ ਆ ਗ੍ਰੀਨ ਜੀ। ਓਏ ਚਾਕਲੇਟ।
ਅੱਗੇ ਹੋਊਗੀ।
ਆ ਕੇਕ ਦਿਖਾਓ ਵੀਰੇ ਇੱਧਰ।
ਡੈਡੀ ਆ ਗਿਆ, ਡੈਡੀ ਆ ਦੇਖੀ। ਟੱਪੀ ਆ ਗਈ ਟੱਪੀ।
ਲਓ ਜੀ, ਕੇਕ ਵਗੈਰਾ ਲੈ ਕੇ ਤੇ ਆਪਾਂ ਪਹੁੰਚ ਗਏ ਆ ਟੇਸਟੀ ਹੱਟ। ਲਓ ਜੀ, ਆਪਾਂ ਆਪਣੇ ਜਿੱਥੇ ਆਪਾਂ ਆ ਕੇ ਕੇਕ ਕੱਟਣਾ ਉਸ ਜਗ੍ਹਾ ਤੇ ਆਪਾਂ ਆ ਕੇ ਬੈਠ ਗਏ ਆ। ਦੇਖੋ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ ਟੇਸਟੀ ਹੱਟ। ਬਰਥਡੇ ਗਰਲ ਦੀ ਕੈਪ। ਤੇ ਆਪਾਂ ਦੀਦੀ ਹੋਰਿਆਂ ਦੀ ਵੇਟ ਕਰ ਰਹੇ ਹਾਂ, ਉਹਨਾਂ ਉਹ ਕਹਿੰਦੇ ਸੀ ਸਾਨੂੰ ਥੋੜਾ ਜਿਹਾ ਕੰਮ ਹੈ, ਲੇਟ ਹੋਣਗੇ, ਤਾਂ ਕਰਕੇ ਆਪਾਂ ਹਜੇ ਬੈਠੇ ਉਹਨਾਂ ਦੀ ਵੇਟ ਕਰਦੇ ਹਾਂ। ਬਸ ਆਉਣ ਵਾਲੇ ਨੇ। ਬੈਂਡ ਜੀ ਬਣੀ ਹੈ ਨਾ ਰਾਜੇ ਉਹ। ਹੂੰ ਇਸ ਜਗ੍ਹਾ ਸਾਈਕਲ।
ਹੂੰ ਆ ਗਈ ਕੁੜੀ ਹੈ ਲੱਤਾਂ ਮੇਰੇ ਨਾਲ ਦੁਖੀ ਜਾਂਦੀਆਂ।
ਹਾਂਜੀ, ਇੱਥੇ ਦੀਦੀ ਵਰਗੇ ਜਿਹੜੇ ਪਹੁੰਚ ਚੁੱਕੇ ਸੀਗੇ, ਕਿਉਂਕਿ ਜ਼ਿਆਦਾ ਵਿਚਾਰਿਆਂ ਨੇ ਵੇਟ ਨਹੀਂ ਕਰਾਈ ਹੈਗੀ, ਬਸ ਦਸ ਕੁ ਮਿੰਟਾਂ ਬਾਅਦ ਆ ਗਏ ਸੀ, ਕਿਉਂਕਿ ਘਰੋਂ ਘਰ ਹਨਾ ਇਸ ਟਾਈਮ ਤੇ ਸ਼ਾਮ ਨੂੰ ਸਾਰਿਆਂ ਦੇ ਕੰਮਕਾਰ ਜਿਹੜੇ ਜ਼ਿਆਦਾ ਹੁੰਦੇ ਨੇ, ਤੇ ਇਹਨਾਂ ਦੇ ਵੀ ਆਂਟੀ ਜੀ ਬਿਮਾਰ ਹੋਣ ਕਰਕੇ ਤਾਂ ਕਰਕੇ ਫਿਰ ਇਹਨਾਂ ਦੇ ਵੀ ਕੰਮ ਜਿਹੜੇ ਥੋੜ੍ਹੇ ਜਿਹੇ ਵਧੇ ਪਏ ਨੇ, ਤੇ ਇਹ ਵੀ ਆਪਦੇ ਕੰਮ ਕਾਰ ਨਿਬੇੜ ਕੇ ਜਿਹੜੇ ਉੱਥੇ ਪਹੁੰਚ ਚੁੱਕੇ ਚੁੱਕੇ ਸੀ ਤੇ ਬੁਲਾ ਰਹੇ ਸੀਗੇ ਸਮਰੀਤ ਨੂੰ, ਵਿਸ਼ ਕਰ ਰਹੇ ਸੀ। ਸਮਰੀਤ ਹੈ ਜਿਹੜੀ ਆਪਣੀ ਥੋੜ੍ਹੀ ਜਿਹੀ ਸੰਗਾਲੂ ਵੱਧ ਹੈ ਤੇ ਬੋਲ ਨਹੀਂ ਰਹੀ ਸੀਗੀ, ਪਿੱਛੇ ਹੋ ਜਾਂਦੀ ਹੈ ਕੈਮਰੇ ਨੂੰ ਦੇਖ ਕੇ। ਦੀ ਬੱਬੂ ਦੀਦੀ ਕਹਿ ਰਹੀ ਸੀ ਅਮਨਿੰਦਰ, ਕਹਿੰਦੀ ਇਹ ਮੇਰੇ ਵਰਗੀ ਹੈ, ਕਹਿੰਦੀ ਸੰਗਦੀ ਵਾਲਾ ਪਿੱਛੇ ਹੋ ਜਾਂਦੀ, ਨਿੱਕੀ ਕਹਿੰਦੀ ਤੁਹਾਡੇ ਵਰਗੀ ਹੈ, ਇਹ ਬੋਲਦੀ ਵੱਧ ਹੈ। ਕੀ ਕਹਿੰਦੀ ਆ?
ਕਹਿੰਦੀ ਮਾਜ਼ਾ ਨਹੀਂ ਲੈਣਾ, ਉਹ ਤਾਂ ਪੀ ਲਿਆ।
ਤੂੰ ਪੀਤਾ ਕਾ ਕੱਲੀ ਨਹੀਂ?
ਹੁਣ ਨਵਾਂ ਟੇਸਟ ਕਰਨਾ ਕੋਈ।
ਹੁਣ ਕਿਹੜੀ ਚੀਜ਼ ਲੈਣੀ? ਉਹ ਤੂੰ ਲਿਆ, ਉਹੀ ਅਸੀਂ ਸਾਰੇ ਪੀ ਲਾਂਗੇ। ਜਾਂ ਲੈ ਕੇ ਆਈ। ਦੋਨੇ ਜਣੇ।
ਉਹ ਪਤਾ ਹਿਲਾਣਾ, ਸ਼ਰਾਰਤਾਂ ਨਹੀਂ ਕਰਨੀ। ਲਓ ਜੀ, ਕੇਕ ਕੱਟਣ ਦੀ ਤਿਆਰੀ। ਉੱਥੇ ਰੱਖ। ਉਹਨਾਂ ਨੇ ਲਓ
ਹਟ ਜਾਓ, ਆਪਾਂ ਕਾਰਜਕ੍ਰਮ ਤਾਂ ਕਰ ਲਈਏ ਜੇ।
ਉਧਰ ਆਈ ਤੂੰ ਆਂਟੀ ਚਲਾ ਦੇ ਵੀ। ਏਸੀ ਦੀ ਆਉਂਦੀ ਬਈ, ਏਸੀ ਦਾ ਕਰਿਓ ਯਾਰ ਮੜਿਆ ਉਹ ਸਵਿੰਗ ਦੀ ਤਾਂ।
ਸੇਮ ਸੇਮ ਹੀ ਲੱਗਦੀ
ਹੋਰ ਸੇਮ ਸੇਮ ਹੀ ਰਹਿੰਦੇ ਆ। ਨਹੀਂ ਨਹੀਂ, ਲੈ ਲਓ ਲੈ ਲਓ।
ਕੱਪੜੇ ਨਹੀਂ ਪਾਏ ਸੇਮ ਸੇਮ।
ਕੱਪੜੇ ਯਾਨੀ ਕਿ ਉਹਦੇ ਤਾਂ ਉਹ ਆਏ ਆ, ਉਹਦੇ ਕੇਕ ਮੈਚਿੰਗ ਹੋ ਗਿਆ ਕੱਪੜਿਆਂ ਨਾਲ।
ਹਾਂ, ਜਮਾ ਮੈਚਿੰਗ।
ਹੈਨਾ?
ਸਹੀ ਗੱਲ।
ਗ੍ਰੀਨ ਇੱਥੇ ਵੀ ਆ।
ਤੂੰ ਵੀ ਗ੍ਰੀਨ ਪਾ ਕੇ ਆਉਣਾ ਇਸ ਤੈਨੂੰ ਪਤਾ ਨਹੀਂ ਲੱਗਿਆ।
ਆ ਨਾ ਲਾ ਲਈ ਕੈਪ ਨਾਲ।
ਇਹ ਕਹਿੰਦੀ ਮੈਂ ਔਰੇਂਜ ਪਾ ਕੇ ਜਾਊਂਗੀ।
ਉਹ ਲਾਉਣੀਆਂ ਸੀ ਜਿਹੜੀਆਂ ਬਹੁਤ ਵਧੀਆ ਨਹੀਂ ਹੁੰਦੀਆਂ।
ਹੂੰ, ਉਹ ਸਹੀ ਗੱਲ।
ਆਪੇ ਫੂਕਾ ਮਾਰੀ ਜਾਂਦੀ।
ਚਲੋ।
ਚਲੋ।
ਸਮਰੀਤ ਕੌਰ ਜੀ।
ਸਮਰੀਤ
ਸਮਰੀਤ ਕੌਰ ਜੀ, ਆ ਇੱਧਰ ਨੂੰ ਕਰ ਦਿਓ।
ਚਲੋ ਮਾਰੋ ਆ ਜਾਓ।
ਵੀਰੇ ਨੂੰ ਆ ਜਾਣ ਦਿਓ।
ਖੜ ਜਾਓ, ਖੜ ਜਾਓ, ਖੜ ਜਾਓ, ਇੱਕ ਇੱਧਰ ਨੂੰ ਮੂੰਹ ਕਰੋ ਇਹਦਾ ਕੇਕ ਦਾ। ਹਾਂਜੀ, ਇੱਧਰ ਹੋ ਜਾਓ ਤੁਸੀਂ ਨਾਲ। ਚਲੋ ਜੀ, ਮਾਰੋ clapping.
Happy birthday to you.
Happy
Happy birthday dear.
happy
Happy birthday to you.
happy birthday to you. ਇਹ ਜਨਮ ਦਿਨ ਕਿਹਦਾ ਇਹਦਾ ਕਿਹਦਾ?
ਇਹਦਾ ਸਮਰੀਤ ਦਾ।
ਅੱਛਾ, ਇਹ ਕਾਹਲੀ ਆ ਵਾਲੀ ਕਰੀ ਜਾਂਦੀ ਹੈ।
ਇਹ ਥੋੜੀ ਕਾਲੀ ਹੈ, ਥੋੜੀ ਜਿਹੀ ਬਾਹਲੀ ਕਾਲੀ ਹੈ।
ਹਾਂ ਹਾਂ,
ਪੀਜ਼ਾ ਇਹਨੇ ਹੁਣ ਖਤਮ ਕੀਤਾ।
ਇਹ ਆ ਕੰਮ 'ਚ ਕਾਹਲਾ ਹੋਣਾ ਚਾਹੀਦਾ ਬੰਦਾ, ਖਾਣ ਵਾਲਾ ਮਿਲੇਗਾ ਫਿਰ।
ਸਾਹਮਣੇ ਦੀ ਜਗ੍ਹਾ।
Happy birthday, happy birthday.
Thank you. ਚਲੋ, ਇੰਨਾ ਨਹੀਂ ਸੰਗਦੇ ਹੁੰਦੇ।
ਕਦੋਂ ਤਾਂ ਵੇਟ ਕਰੀ ਜਾਂਦੇ, ਕਦੋਂ ਕੇਕ ਕੱਟਾਂਗੇ, ਕਦੋਂ ਕੇਕ ਕੱਟਾਂਗੇ।
Happy birthday.
ਸਕੂਲੋਂ ਆਉਣ ਸਾਰ ਲੱਗ ਗਏ, ਮੈਂ ਛੇਤੀ ਕਰ, ਚਲੋ ਚੱਲੀਏ, ਚਲੋ ਚੱਲੀਏ।
ਅੱਜ ਸਾਰਾ ਦਿਨ ਆਹੀ ਸੋਚੀ ਜਾਂਦੇ ਹੋਣੇ ਹਨਾ, ਲੱਛਣ ਕਰੇ।
ਕੱਲ ਦੀ ਅੱਜ ਸੁਨੇਹਾ ਹੀ ਉੱਠ ਖੜੀ, ਅੱਗੇ ਰੋਂਦੀ ਨਹੀਂ ਹੁੰਦੀ, ਅੱਜ ਸੁਨੇਹਾ ਹੀ ਉੱਠ ਖੜੀ ਸਾਰਾ।
ਉਹ ਲੋ ਜੀ ਤੇ ਲਾਦਾ ਵੀ ਤੇਰੀ ਵਾਲੀ ਦੇ ਆਈ ਮੈਂ ਪੂਰੀ ਖੁਸ਼ ਹਾਂ। ਠੀਕ ਹੈ, ਸੇਮ ਸੇਮ ਕਰਨਾ ਫਿਰ।
Same same.
ਪੂਜੀ ਤੋਂ ਵੀ
ਮੇਰੇ ਚ ਬਣਾ ਦੇ ਮੜੀ ਜਿਹੀ ਉੱਪਰੋਂ ਆ ਰੱਖ ਦੇ
ਬੋਲੋ thank you.
ਹੂੰ,
ਤੇ ਮੈਂ ਵੀ ਖਵਾ
ਸਹੀ ਖੜ ਜਾਓ।
ਲੈ, ਤੂੰ ਇਹ ਖਵਾ ਦੇ।
ਲਓ ਜੀ, ਦੀਦੀ ਵਰਗੇ ਵੀ ਪਹੁੰਚੇ।
ਇਕੱਠੇ ਖਵਾ ਦਿੰਦੇ ਆ, ਮੈਂ ਖਵਾ ਦਿੰਦੀ ਹਾਂ।
Thank you so much, ਤੁਸੀਂ ਆਪਣਾ ਟਾਈਮ ਕੱਢ ਕੇ ਪਹੁੰਚੇ।
ਇਹ ਤਾਂ ਵਿਹਲੇ ਹੁੰਦੇ ਆ ਇਹ ਕੰਮਾਂ ਨੂੰ, ਟਾਈਮ ਟੂਮ ਵਾਲੀ ਗੱਲ ਹੁੰਦੀ।
ਟਾਈਮ ਚਾਹੀਦਾ।
ਠੀਕ ਹੈ, ਹਲੋ।
ਬੋਲੋ thank you. ਇੱਕ ਤਾਂ ਇਹ ਸੰਗਦੀ ਵਾਲਾ।
ਖਿੱਚਣਾ ਕਰਕੇ ਸਾਡੀ, ਚਲੋ ਆ ਜਾਓ।
ਬਸ ਇਕੱਠੇ ਖੜਦੇ ਸਾਰੇ ਜਣੇ, ਮੈਂ ਫੋਟੋ ਖਿੱਚ ਦਿੰਦਾ।
ਆ ਜਾਓ ਸਾਰੇ ਨੇ।
ਆਇਓ, ਮੈਨੂੰ ਫੜਾ ਦਿਓ।
ਲਓ ਜੀ, ਕੇਕ ਹੋ ਗਿਆ ਕਟਿੰਗ। ਦਿਖਣਾ ਖੜੀ ਇੱਧਰ ਸਮਰੀਤ, ਖੜ ਜਾ, ਖਵਾਈਆਂ ਤੇ ਡੈਡੀ। ਲਓ ਜੀ, ਹੁਣ ਕੇਕ ਛਕ ਰਹੇ ਨੇ। ਲੈ ਮੈਨੂੰ ਦੇ ਦੇ।
ਕਰਨੀ ਆ।
ਗਰਮੀ ਆ ਗਈ, ਉੱਥੇ ਬੈਠ ਜਾਓ।
ਮੰਮਾ ਖਾ ਲੂਗੀ, ਚੱਲ ਅਰ ਹੁਣ ਖਾ ਲੂਗੀ।
ਖਾਂਦੇ ਨਹੀਂ ਹੁੰਦੇ ਸੀ।
ਇਹ ਅੱਗੇ ਬਦਲ ਹੋ ਗਿਆ।
ਠੀਕ ਹੈ ਵੀਰੇ, thank you so much.
ਇੱਕ ਪਾਰਟੀ ਦਾ ਸੱਦਿਆ।
ਤੁਸੀਂ ਆਪਦਾ ਹਾਂ, ਤੁਸੀਂ ਵੀ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਕੋਲ ਆਏ।
ਬਾਹਰ ਤਾਂ ਗਰਮੀ ਆ, ਬਾਹਰ ਤਾਂ ਗਰਮੀ ਆ।
ਕੀ ਹੋ ਗਿਆ?
ਨਹੀਂ, ਪਤਾ ਬਾਹਰ ਠੰਡ ਵਾਲੀ ਆ।
ਹਾਂ,
ਨਹੀਂ ਨਹੀਂ, ਫੁੱਟਣ ਵਾਲੀ ਕੋਈ ਚੀਜ਼
ਮੈਂ ਤਾਂ ਕਿਆ ਕਰਦਾ ਕੰਮ ਇਹ।
ਸ਼ਰਾਰਤਾਂ ਨਾ ਕਰੋ।
ਮੈਂ ਕਿਹਾ ਸੀ ਤੁਹਾਨੂੰ, ਮੈਂ ਕਿਹਾ ਸ਼ਾਰਟਸ ਪਾਉਣਾ। ਬਾਹਰ ਤਾਂ ਦਿਲ ਕਰਦਾ ਠੰਡ ਹੀ ਵਾਲੀ ਆ।
ਹਾਂ, ਮੀਂਹ ਨੇ ਬਾਹਲਾ ਜ਼ਿਆਦਾ ਮੌਸਮ ਜਮੇ ਹੀ ਖਰਾਬ ਕਰਤਾ ਹੈਗਾ ਗਾ। ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ ਹੈ ਜੀ। ਚਲੋ ਆਜੋ ਆਜੋ
ਠੀਕ ਹੈ ਜੀ, ਅਸੀਂ ਵੀ ਆਉਂਦੇ ਹਾਂ ਬਸ।
ਆਜੋ ਆਜੋ, ਪਹੁੰਚੋ।
ਬਾਏ ਜੀ, ਬਾਏ ਬਾਏ। ਚਲੋ ਜੀ, ਚੱਲੀਏ ਘਰਾਂ ਨੂੰ, ਟਾਈਮ ਲੱਗਦਾ ਸ਼ਾਇਦ ਨੌ ਦਾ ਹੋ ਗਿਆ।
ਮੰਮੀ, ਮੈਂ ਹੁਣ ਤੁਹਾਡੇ ਮੂ- ਤੁਸੀਂ ਪਿੱਛੇ ਬੈਠੋ, ਮੈਂ ਤੇ ਮੂਹਰੇ ਬੈਠ।
ਬੈਠ ਕੇ ਬੈਠ ਜੇ ਤੇ ਮੈਂ ਵੀ ਬੈਠ
ਮੈਂ ਤਾਂ ਕੱਲੀ ਮੂਹਰੇ ਬੈਠ ਮੈਂ ਤਾਂ ਕੱਲੀ ਮੂਹਰੇ ਬੈਠ।
ਬਹਿ ਜਾ ਫਿਰ, ਮੈਂ ਵੀ ਬੈਠ ਜਾਂਦੀ ਆ।
ਕੋਲਡ ਡਰਿੰਕ ਲਿਆ।
ਪਿੱਛੇ ਵੀ ਫਿਰ ਤਾਂ ਸਾਰਿਆਂ ਤੋਂ ਬੈਠਿਆ ਨਹੀਂ ਜਾਣਾ, ਸ਼ਰਾਰਤਾਂ ਨਹੀਂ ਕਰਦੇ ਹੁੰਦੇ, ਅੱਗੇ ਹੋ ਜਾ।
ਮਗਰ ਔਖੇ ਹੋਣਗੇ ਉਹ ਬੇਟੇ, ਪਿੱਛੇ ਔਖੇ ਹੋਣਗੇ ਮੰਮਾ।
ਲਓ ਜੀ, ਟਾਈਮ ਹੋ ਗਿਆ ਨੌ ਦਾ।
ਰਾਜੇ, ਹੋਰ ਸਮਾਨ ਤਾਂ ਨਹੀਂ ਲੈਣਾ ਕੋਈ?
ਆਪਣਾ ਪ੍ਰੋਗਰਾਮ ਜਿੰਨਾ ਵੀ ਛੋਟਾ ਜਿਹਾ ਹੀ ਸੀ ਪਰ ਵਧੀਆ ਰਿਹਾ। ਵਧੀਆ ਦੀਦੀ ਵਰਗੇ ਆ ਗਏ, ਨਾਲੇ ਵੀਰ ਜੀ ਆਇਆ ਸੀ।
ਮੰਮੀ, ਵਾਧੂ ਵੱਡਾ ਸੀ।
ਵੱਧ ਵੱਡਾ ਸੀ। ਚਲੋ ਵੀ ਹਾਂ,
ਵਾਧੂ ਵੱਡੀ ਪਾਰਟੀ ਸੀ।
ਵੱਧ ਵੱਡੀ ਪਾਰਟੀ ਸੀ। ਚਲੋ ਜਿਵੇਂ ਵੀ ਰਿਹਾ ਨਾ, ਬਹੁਤ ਵਧੀਆ ਰਿਹਾ। ਨਾਲੇ ਤਾਂ ਆਪਣੇ ਆਊਟਿੰਗ ਹੋ ਗਈ, ਨਾਲੇ ਬੱਚਿਆਂ ਨੂੰ ਐਵੇਂ ਹੋ ਗਿਆ ਕਿ ਮੇਰਾ ਇਹਨੂੰ ਲਾਂਭਾ ਸੀਗਾ ਇਹਦਾ ਕਿ ਜਿਹੜਾ ਮੇਰਾ ਬਰਥਡੇ ਆ ਤੁਸੀਂ ਵਧੀਆ ਨਹੀਂ ਮੈਂ ਸੈਲੀਬ੍ਰੇਟ ਕਰਦੇ।
ਆਪਣੇ ਲਈ ਆਪਾਂ ਬਰਗਰ ਖਾਧਾ।
ਚਲੋ ਅਸੀਂ ਐਤਕੀ ਕਿਹਾ ਨੂੰ ਚਲੋ ਨਾਲੇ ਬਹਾਨੇ ਨਾਲ ਆਪਾਂ ਦੀਦੀ ਵਰਗਿਆਂ ਨੂੰ ਮਿਲਿਆ ਏ। ਤੇ ਇਹ ਅੱਜ ਫ੍ਰੀ ਹੋਏ ਫਿਰਦੇ ਆ।
ਮੇਰੇ ਬਰਥਡੇ ਤੇ ਵੀ ਆਈ ਕਰਿਓ।
ਆਏਂ ਕਰੀਓ ਤੇਰੇ ਬਰਥਡੇ ਤੇ। ਠੀਕ ਹੈ,
ਹਾਂ, ਇਹਦੇ ਬਰਥਡੇ ਤੇ ਕਿਤੇ ਇਹਦੇ ਬਰਥਡੇ ਤੇ ਕਰ ਦੋ, ਮੇਰੇ ਬਰਥਡੇ ਤੇ ਨਾ ਕਰਿਓ।
ਤੇਰੇ ਬਰਥਡੇ ਤੇ ਵੀ ਕਰਦੇ ਹੁੰਨੇ ਆ, ਲੜਦੀਆਂ ਕਾਹਤੋਂ ਆ?
ਮੰਡੀ ਵੀ ਹੁਣ ਸੁੰਨੀ ਜੀ ਹੋ ਚੱਲੀ, ਸੁੰਨੀ।
ਹੂੰ, ਏਟੀਐਮ ਬੰਦ ਪਿਆ।
ਮੰਮਾ, ਆਪਾਂ ਪਤਾ ਕੀ ਖਾਦਾ?
ਏਟੀਐਮ ਤਾਂ ਹੁਣ
Burger, pizza, pizza, French fries ਤੇ ਕੇਕ ਖਾਦਾ ਤੇ ਡਿਊ ਪੀਤੀ ਤੇ ਪੇਸਟਰੀ ਵੀ।
ਇੱਧਰ ਦੇਖੋ, ਬਾਲਾ ਬੋਲਣ ਵਾਲੀ ਨਾ ਖਾ ਕੇ ਪੀਜੇ ਤੇ ਪਈ ਨਾ ਵੇਖੋ ਗੱਡੀ 'ਚ ਟੁੰਨ।
ਮਿੰਟ 'ਚ ਹੀ ਉਹਦੇ ਪਤਾ ਲੱਗਿਆ ਜਦੋਂ।
ਮਿੰਟ 'ਚ ਹੀ ਗੱਲਾਂ ਕਰਦੀ ਕਰਦੀ ਹੁਣ ਤਾਂ ਕਹੀ ਜਾਂਦੀ ਸੀਗੀ ਕਿ ਡੈਡੀ ਮੇਰਾ ਅਹ, ਕੋਈ ਵਧੀਆ ਜਿਹਾ Song ਲਾ ਦਿਓ ਅੱਗੇ ਇਹਦੇ 'ਚ, ਤੇ ਪਤਾ ਨੀ ਪਈ ਤਾਂ ਦੇਖੀ ਬਾਹਾਂ ਬੂਹਾਂ ਮੰਮੀ ਟੁੱਟ ਜਾਣਗੀਆਂ ਇਹਦੀਆਂ,
ਨਹੀਂ, ਵਾਹ, ਇੱਕਦਮ ਮੇਰੇ ਮਗਰ ਨਹੀਂ।
ਬਾਹਾਂ ਥੱਲੇ ਆਈਆਂ ਪਈਆਂ। ਚਲੋ ਜੀ, ਗੇਟ ਖੋਲੋ।
ਚਲ ਖੋਲੋ ਗੇਟ, ਬਸ ਉੱਤਰ ਕੇ ਖੋਲ।
ਖੋਲੇਂਗੇ ਕਿ ਆਵਾਂ? ਹੋਏ ਬਸ ਇੱਕ, ਚੱਲ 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 ਚੱਲ।
ਆ ਮੰਮਾ, ਮੈਂ ਕਿਵੇਂ ਮੈਂ ਤੇ ਛੱਡ ਰਹੀ ਮੈਂ
ਉਹ ਖੜਾ ਤਾਂ ਹੋ ਫਿਰ, ਤੂੰ ਮੇਰੀ ਬੁੱਕਲ 'ਚ ਬੈਠੀ ਆ
ਬਾਹਰ ਖੜਾ ਹੋ ਜਾਣਾ।
ਤੇ ਫਿਰ ਹੁਣ ਜਦੋਂ ਉਤਰ ਹੀ ਗਿਆ ਬਾਹਰ ਖੋਲ ਦੇ।
ਹੈ।
ਉਤਰ ਹੀ ਗਈ ਬਾਹਰ, ਖੋਲ ਦੇ।
ਐ ਤਾਂ ਹਿੰਡਣ ਹੈ ਇਹ। ਲਓ ਜੀ, ਪਹੁੰਚ ਗਏ ਆਪਾਂ ਘਰੇ ਤੇ ਆ ਜਿਹੜੀ ਜਮਾ ਪਈ ਸੀ ਲੱਤਾਂ ਆ ਬਾਹਾਂ ਪਿੱਛੇ ਕਰੀ ਤੇ ਇੱਕਦਮ ਹੀ ਜਦੋਂ ਗੱਡੀ ਰੁਕੀ ਤੇ ਖੜੀ ਹੋ ਗਈ।
ਆਇਓ ਆ ਉਹ ਵੀ ਪਿਆ ਲਿਫਾਫੇ।
ਹੁਣ ਇਹ ਪੂਰੀਆਂ ਐਕਸਾਈਟਡ ਹੈ ਵੀ ਅਸੀਂ ਗਿਫਟ ਖੋਲੇ। ਦੀਦੀ ਵਰਗੇ ਲੈ ਕੇ ਆਏ ਸੀ, ਵੈਸੇ ਮਨਾ ਕੀਤਾ ਸੀ ਪਰ ਫਿਰ ਵੀ ਲੈ ਕੇ ਆਏ।
ਆਏ ਕਰ, ਆਏ ਸਿੱਧਾ।
ਹੁਣ ਇਹਨਾਂ ਨੇ ਐਵੇਂ ਦੇਖੀ ਵੀ ਜਲਦੀ ਜਲਦੀ ਖੋਲ ਲਈਏ।
ਮੈਂ ਤੇ ਜੀ ਕਰੀ ਜਾਂਦੀ।
ਜੀ ਕਰੀ ਜਾਂਦਾ।
ਚਲੋ ਕਰੋ,
ਓ ਵਾਓ, ਬਲੈਕ ਬਲੈਕ।
ਚਲੋ ਕਰੋ ਓਪਨ।
ਚੱਲ ਖੋਲ।
ਬੱਚਿਆਂ ਨੂੰ ਕਿੰਨਾ ਹੁੰਦਾ ਹਨਾ।
ਉਹ ਕੀ ਹੈ ਇਹਦੇ ਵਿੱਚ? ਹਾਂ, ਚੱਪਲ। Thank you ਦੀਦੀ।
Wow,
Thank you ਦੀਦੀ।
ਵਾਹ, ਮੈਨੂੰ ਵਾਲੇ ਸੋਹਣੇ ਲੱਗੇ।
thank you ਦੀਦੀ।
ਵਾਲੇ ਸੋਹਣ ਲੱਗੀ।
ਆਈ ਤਾਂ ਹੈਗਾ, ਹੋਰ ਕੀ ਹੈ ਇਹਦੇ ਵਿੱਚ? ਹੋਰ ਕੁਛ ਨਹੀਂ। ਖੋਲ ਕੇ ਦੇਖਦੇ ਹਾਂ।
ਖੋਲ, ਤੁਸੀਂ ਖੋਲ ਦੋ।
ਹਾਂ, ਕੀ ਹੈ? ਓ
ਵਾਓ,
ਵਾਓ, ਬਹੁਤ ਕਿੰਨਾ ਉਹ ਕੱਪੜਾ ਹਨਾ, ਪੋਲਾ ਜਿਹਾ, ਕਿੰਨੀ ਘੈਂਟ ਚੀਜ਼ ਆ,
ਹਾਂ ਹਾਂ, ਬਹੁਤ ਸੋਹਣਾ।
thank you ਦੀਦੀ।
ਬਹੁਤ ਸੋਹਣਾ ਹੈ।
ਕੋਟ ਸੈੱਟ ਦੀ ਤਰ੍ਹਾਂ ਹੁੰਦੇ ਆ ਨਾ।
ਹੁਣ ਪਾ ਕੇ ਵੀ ਫੋਟੋ ਕਰਾਊਗਾ ਮੇਰਾ ਪੁੱਤ, ਹੈਨਾ?
ਹਾਂ, Thank you so much Veerpal ਦੀਦੀ, ਅਮਨਿੰਦਰ ਐਂਡ ਦਿਲਖੁਸ਼ ਵੀਰੇ, thank you so ਮੱਚ।
ਦੀਦੀ,
ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਤੁਸੀਂ ਗਿਫਟ ਦਿੱਤਾ ਤੇ ਸਮਰੀਤ ਕੌਰ ਐ ਪੂਰੀ ਐਕਸਾਈਟਡ ਆ। ਹੁਣ ਮੈਂ ਛੇਤੀ ਪਾ ਵੀ ਲਵਾਂ।
ਮੈंने ਗਿਫਟ ਵਿੱਚ ਕੱਪੜੇ ਦਿੱਤੇ।
ਕੱਪੜੇ ਦਿੱਤੇ ਦੀਦੀ ਹੋਰਾਂ ਨੇ, ਕੱਪੜੇ ਬਹੁਤ
ਠੀਕ ਹੈ, ਠੀਕ ਹੈ, ਸੋਹਣੇ ਆ, ਬਹੁਤ ਸੋਹਣੇ, ਬਹੁਤ ਸੋਹਣੇ।
ਬਹੁਤ ਸੋਹਣੇ ਕੱਪੜੇ ਆ ਜੀ, ਬੜਾ ਬੋਲਾ ਹੈ ਕੱਪੜਾ, ਬਹੁਤ ਸੋਹਣਾ, ਜਿਵੇਂ ਗਰਮੀ ਚ ਮਰਜ਼ੀ ਪਈ।
ਸੋਹਣੇ ਆ,
ਨਾ ਪੁੱਤ, ਖਾਂਦੀ ਨਹੀਂ ਸੀਗੀ।
ਕਲਰ ਵੀ ਬਹੁਤ ਸੋਹਣਾ ਹਨਾ।
ਹਾਂ,
ਕੋਈ ਨਹੀਂ, ਕੋਈ ਨਹੀਂ, ਜ਼ਰੂਰਤ
ਕੋਈ ਨੀ, ਕੋਈ ਨੀ।
ਮਿੱਠਾ ਮਿੱਠਾ।
ਇਹ ਤੇਰਾ।
ਹਾਂ, ਅਸੀਂ ਨਵ ਨੂੰ ਜਾਉ ਨਾ ਉਹਦੇ ਜੰਮ ਜਾਵਾਂ ਤੈਨੂੰ ਚੰਗਾ।
ਚਲੋ ਜੀ, ਹੁਣ ਆਪਾਂ ਮੰਮੀ ਵਰਗੇ ਬੀਬੀ ਵਰਗੇ ਨੇ ਖਾਧੀ ਸੀ ਰੋਟੀ ਵਗੈਰਾ ਉਹਨਾਂ ਨੇ ਮਗਰੋਂ, ਤੇ ਹੁਣ ਆਪਾਂ ਭਾਂਡਿਆਂ ਤੇ ਡਿਊਟੀ ਲਾਉਣੀ ਆ ਜਿਹੜੇ ਕਿ ਆਪਣੇ ਪਏ ਸੀ।
ਰਾਜੇ ਪੁੱਤ, ਰੋਟੀ ਖਾਣੀ ਹੈ?
ਹੈ ਕਿੰਨਾ ਹਾਂ, ਉਹ ਤਾਂ ਫੜਾ ਦਿੰਦੇ ਆ।
ਆ ਪੰਜ ਸੌ ਰੁਪਏ
ਬੀਬੀ ਵਰਗਿਆਂ ਵਾਸਤੇ ਲੈ ਕੇ ਆਏ ਸੀ ਆਪਾਂ ਪੇਸਟਰੀਆਂ ਵਗੈਰਾ, ਤੇ ਮਨ ਉਧਰ ਵੀ ਹੈਗੇ ਆਪਣੇ ਪਾਲੇ ਵਰਗਿਆਂ ਨੂੰ ਫੜਾਉਣੇ ਆ।
ਮੰਮੀ, ਮੈਂ ਮੇਰੇ ਜੀ ਕਰੀ ਜਾਂਦਾ।
ਉਧਰ ਫਿਰ ਮੈਨੂੰ ਫੜਾਈ ਦੇ, ਮੈਂ ਇਹਨੂੰ ਫੜਾਈ ਆਉਂਗਾ ਉਧਰ ਤਾਂ।
ਹਾਂ ਹਾਂ, ਲੈ ਜਾਓ, ਨਾਲੇ ਇਹਨੂੰ ਛੱਡ ਆਉਂਗੀ।
ਮੈਂ ਜੀ
ਆ ਜਾਓ,
ਤੇ ਜੈਸਮੀਨ ਕੇ ਵੀ ਫੜਾਈ ਦੇ ਕੇ, ਖੁੱਲੀ ਹੈ
ਕਰੀ ਜਾਂਦਾ ਸਾਰਾ।
ਫੜਾ ਦੋ, ਫੜਾ ਦੋ, ਫੜਾ ਦੋ।
ਦੁਕਾਨ।
ਹਾਏ, ਉਹ ਬੈਠੇ ਜਾਗਦੇ ਆ, ਬੱਚਿਆਂ ਨੂੰ ਫੜਾ ਦੋ।
ਹੋਰ ਮੰਮੀ ਨੂੰ ਕਹਦੇ।
ਮੰਮਾ ਜੀ, thank you ਦੀਦੀ।
ਦੇਖੋ ਦੀਦੀ, Thank you ਦੀਦੀ। ਘਰੇ ਆ ਕੇ ਬੋਲਦੀ ਹੈ, ਉੱਥੇ ਨਹੀਂ ਬੋਲਦੀ ਸੀ। ਆਹ ਦੇਖੋ ਜੀ, ਇਹਨੇ ਤਾਂ ਨਾਲ ਦੀ ਨਾਲ ਪਾ ਵੀ ਲਿਆ ਤੇ ਸੂਟ ਵੀ ਜਿਹੜੇ ਯਾਨੀ ਕਿ ਏਦਾਂ ਆ ਗਿਆ ਜਿਵੇਂ ਨਾਪ ਲੈ ਕੇ ਲਿਆਂਦਾ। ਚਲੋ ਹੁਣ ਚੇਂਜ ਕਰ ਲਓ ਤੇ ਸੌਂ ਜਾਓ, ਟਾਈਮ ਬਹੁਤ ਹੋ ਗਿਆ, ਤੜਕੇ ਸਕੂਲ ਵੀ ਜਾਣਾ। ਬਰਥਡੇ ਆ ਜਿਹੜਾ ਹੁਣ ਤੇਰਾ ਸੈਲੀਬ੍ਰੇਟ ਹੋ ਗਿਆ, ਠੀਕ ਹੈ? ਖੁਸ਼ ਹੈ?
ਹਾਂ, ਠੀਕ ਹੈ।
ਖੁਸ਼ ਹੈ?
ਮੇਰੇ ਬੇਟੇ ਤੇ ਵੀ ਆਈ ਕਰਿਓ।
ਓਕੇ ਜੀ, ਤੇਰੇ ਬਰਥਡੇ ਤੇ ਵੀ ਐਂ ਕਰਾਂਗੇ। ਹੁਣ ਤਾਂ ਤੂੰ ਸੁੱਤੀ ਪਈ ਸੀ ਜਮਾ ਹੈ। ਲਓ ਜੀ, ਕੰਮ ਕਰ ਗਏ ਨੇ ਆਪਣੇ ਸਾਰੇ, ਨਿਬੜ ਹੋ ਗਏ, ਆਪਾਂ ਫ੍ਰੀ। ਤੇ ਮੈਨੂੰ ਹੋਰ ਮੈਸੇਜ ਆਏ ਹੋਏ ਸੀ, ਦੋ ਨਾਮ ਬੋਲਣੇ ਨੇ ਮੇਰੀਆਂ ਭਤੀਜੀਆਂ, ਮਾਮਾ ਜੀ ਦੀਆਂ ਪੋਤੀਆਂ। ਉਹਨਾਂ ਨੇ ਕਿਹਾ ਸੀ ਕਿ ਸਾਡਾ ਨਾਮ ਵੀ ਅੱਜ ਵਾਲੇ ਕੱਲ ਨੂੰ ਜਿਹੜਾ ਵਲੌਗ ਤੁਸੀਂ ਅਪਲੋਡ ਕਰੋਗੇ ਨਾ, ਉਹਦੇ 'ਚ ਨਾਮ ਸਾਡਾ ਆਉਣਾ ਚਾਹੀਦਾ। ਮੈਂ ਕਿਹਾ ਚਲੋ ਠੀਕ ਹੈ ਜੀ। ਵੱਡੀ ਗੁੜੀਆ ਦਾ ਨਾਮ ਹੈਗਾ ਵਿਪਨ ਦਮਨ ਤੇ ਛੋਟੀ ਗੁੜੀਆ ਦਾ ਨਾਮ ਹੈਗਾ ਗਾ ਵਿਪਨ। ਲਓ ਬਈ, ਤੇ ਵਿਪਨ ਤੇ ਦਮਨ, ਤੁਸੀਂ ਹੁਣ ਵਲੌਗ ਨੂੰ ਕਰ ਲਿਓ ਫੁੱਲ ਵਾਚ ਤੇ ਆਪਦਾ ਤੁਹਾਡਾ ਜਿਹੜਾ ਨਾਮ ਆਪਾਂ ਬੋਲਤਾ ਤੇ ਹੁਣ ਤੁਸੀਂ ਵੀ ਖੁਸ਼ ਹੋ ਜਾਓਗੇ। ਇਹਨਾਂ ਨੂੰ ਇਹ ਸੀ ਕਿ ਸਾਡੇ ਮੰਮੀ ਡੈਡੀ ਦਾ ਤਾਂ ਨਾਮ ਬੋਲਤਾ ਤੇ ਸਾਡਾ ਨਾਮ ਬੋਲਿਆ ਨਹੀਂ ਹੈਗਾ ਗਾ। ਤੇ ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ the and, ਹਨਾ। ਆਪਣਾ ਜਿਹੜਾ ਬਲੌਗ ਦਾ ਦਾ ਬਰਥਡੇ ਦਾ celebration ਹੈ, ਵਧੀਆ ਹੋ ਗਿਆ। ਦੀਦੀ ਵਰਗੇ ਵੀ ਆਏ, ਉਹਨਾਂ ਦਾ ਵੀ ਇੱਕ ਵਾਰ ਤੋਂ ਆਪਾਂ ਫੇਰ thank you ਕਰਦੇ ਹਾਂ। ਤੇ ਵਧੀਆ ਰਿਹਾ, ਸਮਰੀਤ ਖੁਸ਼ ਹੋ ਗਈ ਪੂਰੀ। ਤੇ ਹੁਣ ਬਸ ਉਹ ਤਾਂ ਗਈਆਂ ਸੌਂ, ਹੁਣ ਆਪਾਂ ਵੀ, ਮੈਂ ਕਿਹਾ ਚਲੋ ਆਪਾਂ ਬਲੌਗ the and, ਜਿੰਨਾ ਚਿਰ ਬਲੌਗ the and ਨਾ ਨਾ ਕਰੀਏ, ਉਨਾ ਚਿਰ ਬਲੌਗ ਹੈ ਜਿਹੜਾ ਅਧੂਰਾ ਜਿਹਾ ਲੱਗਦਾ ਹੈਗਾ। ਚਲੋ ਜਿਸ ਦੇ ਨਾਲ ਹੀ ਕਰਦੇ ਆਪਾਂ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਤਾਂ ਪਲੀਜ਼ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੋ ਵੀ ਆਪਣੇ ਚੈਨਲ ਤੇ ਨਿਊ ਹੈ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ ਤੇ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਆਪਣੇ ਸੋਹਣੇ ਸੋਹਣੇ ਬਲੌਗ ਦੇਖਣ ਦੇ ਲਈ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਹੂੰ।